ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਪੰਜਾਬ ਦਰਿਆਵਾਂ ਦੀ ਧਰਤੀ ਜਿਸ ਨੂੰ ਅਸੀਂ ਕਹਿੰਦੇ ਹਾਂ। ਪੰਜਾਬ ਉਹ ਲੋਕ ਜਦੋਂ ਪੂਰੇ ਦੇਸ਼ ਦੇ ਵਿੱਚ ਪਾਣੀ ਦੇ ਲਈ ਤਰਾਹੀਮਾਮ ਮੱਚੀ ਹੁੰਦੀ ਹੈ, ਸਾਡੇ ਪੰਜਾਬ ਦੇ ਵਿੱਚ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਜਾਂਦੀਆਂ ਨੇ। ਪੰਜਾਬ ਖੁਸ਼ਹਾਲੀ ਦੀ ਧਰਤੀ, ਪਰ ਇਸ ਪੰਜਾਬ ਨੂੰ ਇੱਕ ਅਜਿਹਾ ਗ੍ਰਹਿਣ ਲੱਗ ਚੁੱਕਾ ਹੈ ਜਿਹੜਾ ਇਸ ਨੂੰ ਉਜਾੜੇ ਵੱਲ ਲੈ ਕੇ ਜਾ ਰਿਹਾ, ਜਿਸ ਦੇ ਉੱਪਰ ਸਰਕਾਰਾਂ ਦੀ, ਸਾਡੇ ਪ੍ਰਸ਼ਾਸਨ ਦੀ ਤੇ ਸਾਡੀ ਆਮ ਜਨਤਾ ਦੀ ਬੜੀ ਵੱਡੀ ਜ਼ਿੰਮੇਵਾਰੀ ਸੀ ਤੇ ਹੈ, ਜਿਹਦੇ ਤੋਂ ਅਸੀਂ ਮੁਨਕਰ ਹੋ ਗਏ। ਅਸੀਂ ਕਬੂਤਰ ਵਾਂਗੂ ਅੱਖਾਂ ਮੀਟ ਕੇ ਬੈਠੇ ਹਾਂ। ਪੰਜਾਬ ਦੇ ਵਿਚਲਾ ਪਾਣੀ ਹੋਰ 10 ਤੋਂ 15 ਸਾਲਾਂ ਦੇ ਲਈ ਵਿਸ਼ੇਸ਼ ਬਚਿਆ ਹੈ। ਬੀਤੇ ਸਾਲ ਬੜੀਆਂ ਰਿਪੋਰਟਾਂ ਆਈਆਂ ਜਿੱਥੇ ਪਿੰਡਾਂ ਦੇ ਵਿੱਚ ਪਾਣੀ ਦਾ ਸਤਰ ਡਿੱਗ ਗਿਆ। ਇਹ ਉਹ ਪੰਜਾਬ ਜਿਸ ਨੂੰ ਅਸੀਂ ਕਹਿੰਦੇ ਸੀ ਕਿ ਇਸ ਦਾ ਪਾਣੀ ਅੰਮ੍ਰਿਤ ਵਰਗਾ ਹੈ, ਪਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਹੁਣ ਪੰਜਾਬ ਦਾ ਇਹ ਅੰਮ੍ਰਿਤ ਵਰਗਾ ਪਾਣੀ ਜ਼ਹਿਰ ਬਣ ਚੁੱਕਿਆ ਹੈ। ਇਹਦੇ ਵੱਖ-ਵੱਖ ਕਾਰਨ ਨੇ, ਕੁਝ ਉਦਯੋਗਿਕ ਕਾਰਨ ਨੇ, ਕੁਝ ਖੇਤੀਬਾੜੀ ਦੇ ਕਾਰਨ ਨੇ, ਕੁਝ ਹੋਰ ਵੀ ਕਾਰਨ, ਪ੍ਰਕਿਰਤਿਕ ਕਾਰਨ ਵੀ ਨੇ। ਪੰਜਾਬ ਦੇ ਮਾਲਵਾ ਬੈਲਟ ਦੇ ਵਿੱਚ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਮੋਗਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਤੇਜ਼ੀ ਦੇ ਨਾਲ ਖਤਮ ਹੋ ਰਿਹਾ ਹੈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜਾਓ, ਫਰੀਦਕੋਟ ਜਾਓ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤੁਹਾਨੂੰ ਆਮ ਹੀ ਸਵੇਰੇ ਸਵੇਰੇ ਪਾਣੀ ਦੇ ਕੈਂਟਰ ਹੋਕਾ ਦਿੰਦੇ ਮਿਲਣਗੇ ਕਿ ਭਾਈ ਪਾਣੀ ਦੀਆਂ ਕੈਨੀਆਂ ਭਰਵਾ ਲਓ। ਲੋਕ ਉੱਥੇ ਮੁੱਲ ਦਾ ਪਾਣੀ ਲੈ ਕੇ ਪੀਣ ਨੂੰ ਮਜਬੂਰ ਨੇ ਤੇ ਜਿਹੜਾ ਪਾਣੀ ਨਲਕਿਆਂ ਦੇ ਵਿੱਚ, ਟੂਟੀਆਂ ਦੇ ਵਿੱਚ ਆ ਰਿਹਾ, ਉਹ ਇੰਨਾ ਖਰਾਬ ਹੈ ਕਿ ਤੁਸੀਂ ਉਹਨੂੰ ਕਿਸੇ ਵੀ ਪ੍ਰਕਾਰ ਦੇ ਲਈ ਕੰਮ ਨਹੀਂ ਲੈ ਸਕਦੇ। ਉਸ ਪਾਣੀ ਦੇ ਵਿੱਚ ਸ਼ੋਰਾ ਬਹੁਤ ਜ਼ਿਆਦਾ ਹੈ, ਯੂਰੇਨੀਅਮ ਦੇ ਤੱਤ, ਯੂਰੇਨੀਅਮ ਦੀ ਮਾਤਰਾ ਬਹੁਤ ਜ਼ਿਆਦਾ ਹੈ ਤੇ ਇਹੀ ਕਾਰਨ ਹੈ ਕਿ ਜਿਸ ਦੇ ਕਾਰਨ ਜਿਹੜਾ ਮਾਲਵਾ ਖੇਤਰ ਹੈ ਉਹ ਕੈਂਸਰ ਦਾ ਗੜ੍ਹ ਬਣ ਚੁੱਕਿਆ ਹੈ। 2010 ਦੇ ਵਿੱਚ ਇੱਕ ਰਿਪੋਰਟ ਆਈ ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਕੈਂਸਰ ਕੈਪੀਟਲ ਆਫ ਇੰਡੀਆ ਬਣ ਚੁੱਕਿਆ ਹੈ। ਤੁਸੀਂ ਇਸੇ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਇਹ 2010 ਦੀ ਰਿਪੋਰਟ ਸੀ, 2024 ਹੁਣ ਚੱਲ ਰਿਹਾ ਹੈ। ਇਸ ਵੇਲੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਕੀ ਹਾਲਾਤ ਹੋਣਗੇ?
ਇਹੀ ਕਾਰਨ ਨੇ ਕਿ ਅਬੋਹਰ ਤੋਂ ਲਾਲਗੜ੍ਹ ਜਾਂਦੀ ਐਕਸਪ੍ਰੈਸ, ਅਬੋਹਰ ਲਾਲਗੜ੍ਹ ਬੀਕਾਨੇਰ ਐਕਸਪ੍ਰੈਸ, ਜਿਹਨੂੰ ਅਸੀਂ ਕੈਂਸਰ ਟ੍ਰੇਨ ਦੇ ਨਾਮ ਦੇ ਨਾਲ ਵੀ ਜਾਣਦੇ ਹਾਂ, ਪਿੰਡਾਂ ਦੇ ਪਿੰਡ ਕੈਂਸਰ ਦੇ ਮਰੀਜ਼ਾਂ ਨਾਲ ਭਰੇ ਪਏ ਨੇ। ਪਿੰਡ ਮਾੜੀ ਮੁਸਤਫਾ, ਤੁਸੀਂ ਸਰਚ ਵੀ ਕਰ ਸਕਦੇ ਹੋ, ਕੈਂਸਰ ਦਾ ਗੜ੍ਹ। ਛੋਟੇ ਛੋਟੇ ਬੱਚਿਆਂ ਨੂੰ ਕੈਂਸਰ, ਗਰਭਵਤੀ ਔਰਤਾਂ ਨੂੰ ਕੈਂਸਰ। ਇਹ ਕੈਂਸਰ ਕਿਉਂ ਹੈ? ਇਹਦੇ ਵਿੱਚ ਕੀ ਯੂਰੇਨੀਅਮ ਦੇ ਜਿਹੜੇ ਤੱਤ ਆਏ ਨੇ, ਉਹ ਕਿਵੇਂ ਆਏ, ਕਿੱਥੋਂ ਆਏ ਨੇ, ਤੇ ਇਹ ਜੇ ਆ ਵੀ ਗਏ ਨੇ ਤੇ ਇਹਨਾਂ ਨੂੰ ਡੀਐਕਟੀਵੇਟ ਕਿਵੇਂ ਕੀਤਾ ਜਾਵੇ, ਇਸ ਤੋਂ ਆਮ ਜਨਤਾ ਨੂੰ ਕਿਵੇਂ ਬਚਾਇਆ ਜਾਵੇ? ਇਸ ਦੇ ਲਈ ਸਾਡੀ ਸਰਕਾਰ ਦੀ, ਸਾਡੇ ਪ੍ਰਸ਼ਾਸਨ ਦੀ ਤੇ ਸਾਡੀ ਸਭ ਦੀ ਜ਼ਿੰਮੇਵਾਰੀ ਬਣਦੀ ਸੀ, ਪਰ ਅਸੀਂ ਉਹਨਾਂ ਕਾਰਜਾਂ ਤੇ ਕੰਮ ਨਹੀਂ ਕੀਤਾ। ਅੱਜ ਮਾਲਵਾ ਬੈਲਟ ਤੋਂ ਇਹ ਕੈਂਸਰ ਹੁੰਦਾ ਹੋਇਆ ਦੁਆਬਾ ਤੇ ਮਾਝੇ ਖੇਤਰ ਦੇ ਵਿੱਚ ਵੀ ਦਾਖਲ ਹੋਣ ਲੱਗ ਪਿਆ ਹੈ। ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਵਰਤਮਾਨ ਮੌਜੂਦਾ ਭਗਵੰਤ ਮਾਨ ਸਰਕਾਰ ਨੂੰ ਕਿਹਾ ਸੀ ਕਿ ਜਿਹੜੀ 2010 ਦੇ ਵਿੱਚ ਅਸੀਂ ਜਿਹੜੇ ਮਾਲਵੇ ਦੇ 1500 ਪਿੰਡਾਂ ਦੇ ਸੈਂਪਲ ਲੈਣ ਨੂੰ ਕਿਹਾ ਸੀ, ਉਹਦੀ ਜਿਹੜੀ ਰਿਪੋਰਟਾਂ ਸੀਗੀਆਂ, ਉਹ ਤੁਸੀਂ ਹਜੇ ਤੱਕ ਪੇਸ਼ ਕਿਉਂ ਨਹੀਂ ਕੀਤੀਆਂ? ਇਹਦੇ ਵਿੱਚ ਕੱਲਾ ਮਾਨ ਸਰਕਾਰ ਦਾ ਅਸੀਂ ਦੋਸ਼ ਨਹੀਂ ਦੇ ਰਹੇ। ਪਿਛਲੀਆਂ ਸਰਕਾਰਾਂ ਵੀ ਜਿਹੜੀਆਂ ਵੀ ਆਈਆਂ ਸੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ, ਚਾਹੇ ਉਹ ਕਾਂਗਰਸ ਦੀ ਸਰਕਾਰ ਰਹੀ ਹੋਵੇ, ਸਭ ਨੇ ਉਹਨਾਂ ਰਿਪੋਰਟਾਂ ਨੂੰ ਅੱਗੇ ਨਹੀਂ ਆਉਣ ਦਿੱਤਾ। ਤੁਸੀਂ ਇਹਨਾਂ ਗੱਲਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਉੱਥੋਂ ਦੇ ਹਾਲਾਤ ਕਿੰਨੇ ਭਿਅੰਕਰ ਨੇ ਤੇ ਮੌਜੂਦਾ ਸਰਕਾਰ ਵੀ ਪੁਰਾਣੀਆਂ ਸਰਕਾਰਾਂ ਦੇ ਵਾਂਗੂ ਅੱਖਾਂ ਮੀਟ ਕੇ ਬੈਠੀ ਹੈ। ਤੇ ਹਾਈ ਕੋਰਟ ਇਸ ਗੱਲ ਤੇ ਹੁਣ ਸਖਤ ਹੋਈ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਜਲਦੀ ਤੋਂ ਜਲਦੀ ਉਹ ਸਾਰੀਆਂ ਰਿਪੋਰਟਾਂ ਨੂੰ ਪੇਸ਼ ਕਰੋ। ਤੁਸੀਂ ਸਾਨੂੰ ਦੱਸ ਕਿਉਂ ਨਹੀਂ ਰਹੇ ਕਿ ਪੰਜਾਬ ਦੇ ਹਾਲਾਤ ਕੀ ਨੇ? ਪੰਜਾਬ ਦੇ ਲੋਕ ਕੈਂਸਰ ਨਾਲ ਮਰ ਰਹੇ ਨੇ, ਪਿੰਡਾਂ ਦੇ ਪਿੰਡ ਕੈਂਸਰ ਦੇ ਗੜ੍ਹ ਬਣ ਰਹੇ ਨੇ, ਘਰ ਘਰ ਕੈਂਸਰ ਹੋ ਰਿਹਾ ਹੈ ਤੇ ਸਰਕਾਰ ਕੀ ਕਰ ਰਹੀ ਹੈ ਇਹਦੇ ਪੱਖੀ? ਸਰਕਾਰ ਇਹਦੇ ਪਿੱਛੇ ਕੁਝ ਵੀ ਨਹੀਂ ਕਰ ਰਹੀ। ਇਸੇ ਮਸਲੇ ਨੂੰ ਲੈ ਕੇ ਹੋਮੀ ਭਾਬਾ ਪਰਮਾਣੂ ਖੋਜ ਕੇਂਦਰ, ਆਈਆਈਟੀ ਮਦਰਾਸ ਦੇ ਵਿਚਕਾਰ ਇੱਕ ਬੈਠਕ ਹੋਈ ਔਰ ਇਸ ਬੈਠਕ ਦੇ ਵਿੱਚ ਚਿੰਤਨ ਕੀਤਾ ਗਿਆ ਤੇ ਇਸ ਕਾਰਜ ਨੂੰ ਸ਼ੁਰੂ ਕੀਤਾ ਗਿਆ ਕਿ ਜਿਹੜੀ ਮਾਲਵੇ ਖੇਤਰ ਦੇ ਵਿੱਚ ਇਹ ਸਮੱਸਿਆ, ਇਸ ਨੂੰ ਅਸੀਂ ਕਿਵੇਂ ਦੂਰ ਕੀਤਾ ਜਾਵੇ, ਇਹਦੇ ਮੂਲ ਕਾਰਨ ਕੀ ਨੇ, ਇਹ ਯੂਰੇਨੀਅਮ ਦੇ ਵਰਗੇ ਤੱਤ ਉਸ ਦੀ ਭੂਮੀ ਦੇ ਵਿੱਚ ਕਿਵੇਂ ਆਏ। ਇਹ ਖੋਜ ਦਾ ਵਿਸ਼ਾ ਹੈ, ਜਿਹਤੇ ਰਿਸਰਚ ਕਰਵਾਉਣੀ ਤੇ ਉਸ ਨੂੰ ਹੱਲ ਕਰਨਾ ਸਰਕਾਰਾਂ ਦਾ ਕੰਮ ਹੈ। ਹੁਣ ਮਾਨਯੋਗ ਹਾਈ ਕੋਰਟ ਨੇ ਵੀ ਕਿਹਾ ਹੈ ਪੰਜਾਬ ਸਰਕਾਰ ਨੂੰ ਕਿ ਤੁਸੀਂ ਇਸ ਦੇ ਉੱਪਰ ਕਾਰਜ ਕਰੋ।
ਕਿਉਂਕਿ ਪੰਜਾਬ ਕੈਂਸਰ ਦਾ ਗੜ੍ਹ ਬਣਦਾ ਜਾ ਰਿਹਾ ਹੈ। ਪੰਜਾਬ ਦੇ ਗੱਭਰੂ ਹੁਣ ਗੱਭਰੂ ਨਹੀਂ ਪੈਦਾ ਹੋਣਗੇ, ਮੁਟਿਆਰਾਂ ਨਹੀਂ ਪੈਦਾ ਹੋਣਗੀਆਂ। ਉਹ ਜੰਮਦਿਆਂ ਹੀ ਮੈਂਟਲੀ ਡਿਸੇਬਲ ਪੈਦਾ ਹੋ ਰਹੇ ਨੇ, ਫਿਜ਼ੀਕਲੀ ਚੈਲੰਜਡ ਪੀਪਲ ਪੈਦਾ ਹੋ ਰਹੇ ਨੇ। ਪੰਜਾਬ ਦੇ ਵਿੱਚ ਕਈ ਨੌਜਵਾਨ ਆਪਦੇ ਪੱਧਰ ਤੇ ਇਸ ਕਾਰਜ ਦੇ ਉੱਪਰ ਲੱਗੇ ਹੋਏ ਨੇ, ਪਰ ਸਰਕਾਰ ਕੀ ਕਰ ਰਹੀ ਹੈ? ਸਰਕਾਰ ਇਸ ਮਾਮਲੇ ਤੇ ਕਿਉਂ ਸੁੱਤੀ ਹੋਈ ਹੈ? ਪਿੰਡਾਂ ਦੇ ਵਿੱਚ ਜਿਹੜੀਆਂ ਰਿਪੋਰਟਾਂ ਮੰਗਵਾਈਆਂ ਗਈਆਂ ਸਰਪੰਚਾਂ ਤੋਂ ਕਿ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੈਂਸਰ ਦੇ ਮਰੀਜ਼ ਨੇ, ਕਿਵੇਂ ਨੇ, ਉਹਦੀਆਂ ਰਿਪੋਰਟਾਂ ਤਾਂ ਉੱਪਰ ਆਈਆਂ ਹੀ ਨਹੀਂ। ਉਹ ਤਾਂ ਸਰਕਾਰ ਨੇ ਪੇਸ਼ ਕੀਤੀ ਨਹੀਂ, ਸਿਰਫ ਇਸ ਲਈ ਕਿ ਜੇ ਉਹ ਰਿਪੋਰਟਾਂ ਬਾਹਰ ਆਈਆਂ ਤਾਂ ਪੰਜਾਬ ਦੀ ਬੇਇੱਜ਼ਤੀ ਹੋਵੇਗੀ। ਦਰਅਸਲ ਇਹ ਪੰਜਾਬ ਦੀ ਬੇਇੱਜ਼ਤੀ ਨਹੀਂ, ਇਹ ਉਹਨਾਂ ਦੇ ਸਿਸਟਮ ਦੀ, ਉਹ ਸਰਕਾਰ ਦੀ ਨਾਕਾਮੀ ਦੀ ਬੇਇੱਜ਼ਤੀ ਹੋਵੇਗੀ, ਜਿਨ੍ਹਾਂ ਨੇ ਪੰਜਾਬ ਦੀ ਜਨਤਾ ਨੂੰ ਮਰਨ ਹਾਲ ਛੱਡ ਰੱਖਿਆ ਹੈ। ਸਿਰਫ ਕੈਂਸਰ ਕੇਅਰ ਕਾਰਡ ਬਣਾ ਦੇਣ ਦੇ ਨਾਲ, ਬੱਸਾਂ 'ਚ ਕੈਂਸਰ ਮਰੀਜ਼ਾਂ ਨੂੰ ਸਫ਼ਰ ਫ੍ਰੀ ਕਰ ਦੇਣ ਦੇ ਨਾਲ ਇਹ ਸਮੱਸਿਆ ਹੱਲ ਹੋ ਜਾਏਗੀ? ਅੱਜ ਮਾਲਵੇ ਦੇ ਪਿੰਡਾਂ ਦੇ ਪਿੰਡ ਖਾਲੀ ਹੁੰਦੇ ਜਾ ਰਹੇ ਨੇ, ਕੁਝ ਪਾਣੀ ਦੇ ਕਾਰਨ ਤੇ ਕੁਝ ਕੈਂਸਰ ਦੇ ਕਾਰਨ। ਸੋ ਉਮੀਦ ਕਰਦੇ ਹਾਂ ਕਿ ਜਿਹੜੀ ਹੁਣ ਮਾਨਯੋਗ ਹਾਈ ਕੋਰਟ ਨੇ ਫਟਕਾਰ ਲਗਾਈ ਹੈ ਪੰਜਾਬ ਸਰਕਾਰ ਨੂੰ, ਉਸ ਤੇ ਪੰਜਾਬ ਸਰਕਾਰ ਅਮਲ ਕਰੇਗੀ ਤੇ ਉਹ ਰਿਪੋਰਟਾਂ ਨੂੰ ਪੇਸ਼ ਕਰੇਗੀ ਮਾਨਯੋਗ ਹਾਈ ਕੋਰਟ ਦੇ ਕੋਲ ਤੇ ਉਸ ਨੂੰ ਜਨਤਕ ਵੀ ਕਰੇਗੀ। ਇਹ ਪੰਜਾਬ ਨੂੰ ਬਚਾਉਣ ਦਾ ਵੇਲਾ ਹੈ, ਹੱਥ ਤੇ ਹੱਥ ਧਰ ਕੇ ਬੈਠਣ ਦਾ ਵੇਲਾ ਨਹੀਂ ਹੈ। ਉਮੀਦ ਕਰਾਂਗੇ ਇਸ ਮਾਮਲੇ ਤੇ ਜਲਦੀ ਸਭ ਕੁਝ ਠੀਕ ਹੋਵੇ, ਅਸੀਂ ਮਿਲ ਕੇ ਹੰਭਲਾ ਮਾਰੀਏ। ਜਿੰਨਾ ਵੀ ਸਮਾਂ ਲੰਘ ਗਿਆ, ਉਹ ਤਾਂ ਵਾਪਸ ਨਹੀਂ ਆਇਆ ਜਾ ਸਕਦਾ, ਪਰ ਅਗਲਾ ਸਮਾਂ ਸਾਡੀਆਂ ਪੀੜ੍ਹੀਆਂ ਦੇ ਲਈ ਆਨੰਦਵਰਧਕ ਹੋਵੇ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।